ਥਣ ਥੁਣ ਮੋਟਾ ਲੱਗਿਆ, ਸੋਹਣਾ ਲੱਗਿਆ। ਠੀਕ ਹੈ ਜੀ। ਲਓ ਜੀ, ਮੋੜ ਲਓ ਭਰਾ, ਮੋੜ ਲਓ, ਬਸ ਤੋਰੀ ਦਿਖਾਉਣਾ ਆਪਾਂ। ਇਹਦਾ ਇੱਕ ਮਾੜਾ ਫੇਸ ਦਿਖਾ ਦੇ ਤੈਨੂੰ ਕਰਕੇ ਚੰਗੀ ਤਰ੍ਹਾਂ ਹਨਾ, ਅੱਖਾਂ ਉੱਖਾਂ ਦੇਖ ਲਓ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਕੋਲ ਦੋ ਟੌਪ ਦੀਆਂ ਕੱਟੀਆਂ, ਵੱਧ ਜਾਣਕਾਰੀ ਲੈਣੀ ਹੈ ਜੀ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਖੁਸ਼ਪ੍ਰੀਤ ਸਿੰਘ ਜੀ।
ਪਿੰਡ?
ਚੀਮਾ ਜੀ, ਜੋਧਪੁਰ ਕੋਲ, ਬਰਨਾਲਾ ਜ਼ਿਲ੍ਹਾ।
ਠੀਕ ਹੈ, ਜ਼ਿਲ੍ਹਾ ਬਰਨਾਲਾ। ਪਹਿਲੀ ਕੱਟੀ ਛੋਟੀ ਜਿਹੀ ਦੱਸੋ ਜੀ ਜਾਣਕਾਰੀ ਇਹਦੀ, ਕਿੰਨੇ ਟਾਈਮ ਦੀ ਹੋ ਗਈ, ਕੀ ਗੱਲਬਾਤ ਆ?
ਇਹ 1.5 ਕੁ ਸਾਲ ਦੀ ਹੈ ਜੀ।
1.5 ਸਾਲ ਦੀ ਆ।
ਹਾਂਜੀ।
ਠੀਕ ਆ। ਮਾੜੇ ਥਣ ਵਿਖਾਇਓ ਇਹਦੇ, ਫੜ ਲਓ ਪੂਛ ਮਾੜੀ ਜਿਹੀ। ਲਓ ਭਰਾ, ਚਾਰ ਥਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਸੋਹਣਾ ਥਣ, ਲੰਮਾ ਮੋਟਾ। ਠੀਕ ਹੈ ਜੀ। ਇਹਦਾ ਰੇਟ ਭਰਾ ਸੁਖਪ੍ਰੀਤ?
ਇਹਦਾ ਰੇਟ ਜੀ 32,000 ਰੱਖਿਆ ਜੀ।
32,000 ਰੱਖਿਆ।
ਹਾਂਜੀ।
ਠੀਕ ਆ। ਤੋਰ ਦੋ ਭਰਾ ਮਾੜਾ ਜਿਹਾ, ਖੋਲ ਕੇ ਤੋਰ ਦੋ ਨੂੰ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਸਿੰਗੀ ਸੁੰਗੀ ਮੋੜਨ ਲੱਗ ਗਈ। ਤੋਰ ਦੇ, ਤੋਰ ਦੇ, ਤੋਰ ਦੇ, ਲੰਮਾ ਤੋਰ ਦੇ। ਲਓ ਜੀ, ਥਣ ਥੁਣ ਮੋਟਾ ਲੱਗਿਆ, ਸੋਹਣਾ ਲੱਗਿਆ। ਠੀਕ ਹੈ ਜੀ। ਲਓ ਜੀ, ਮੋੜ ਲਓ ਭਰਾ, ਮੋੜ ਲਓ, ਬਸ ਤੋਰੀ ਦਿਖਾਉਣਾ ਆਪਾਂ। ਇਹਦਾ ਇੱਕ ਮਾੜਾ ਫੇਸ ਦਿਖਾ ਦੇ ਤੈਨੂੰ ਕਰਕੇ ਚੰਗੀ ਤਰ੍ਹਾਂ ਹਨਾ, ਅੱਖਾਂ ਉੱਖਾਂ ਦੇਖ ਲਓ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਇਹਦਾ ਰੇਟ ਮੰਗਿਆ ਬਾਈ ਨੇ 32,000 ਰੁਪਈਆ। ਹਾਂਜੀ ਬਾਈ, ਦੂਜੀ ਝੋਟੀ ਦੱਸੋ ਜਾਣਕਾਰੀ, ਕਿੰਨੇ ਟਾਈਮ ਦੀ ਹੋ ਗਈ?
ਦੂਜੀ ਝੋਟੀ 2 ਸਾਲ ਦੀ ਆ।
2 ਸਾਲ ਦੀ ਹੋ ਗਈ।
ਹਾਂਜੀ।
ਠੀਕ ਆ। ਤੇ ਥਣ ਵਿਖਾ ਦਿਓ ਪਹਿਲਾਂ ਇਹਦੇ, ਨਾਲੇ ਫੇਸ ਫੇਸ ਚੈੱਕ ਕਰ ਲਓ ਭਰਾ।
ਥਣ ਦੇਖ ਲਓ ਜੀ।
ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਮੂੰਹ ਬਹੁਤ ਵਧੀਆ।
ਦੇਖ।
ਥੋੜੀ ਜਿਹੀ ਡਰਦੀ ਆ ਫੋਨ ਤੋਂ, ਦੇਖੀ ਸੱਟ ਨਾ ਖਾ ਲੇ। ਚਾਰ ਹੀ ਥਣ। ਲਓ ਜੀ, ਠੀਕ ਆ। ਇਹਦਾ ਰੇਟ ਭਰਾ ਜਾਇਜ਼ ਆ
ਇਹਦਾ ਰੇਟ ਜੀ 35,000 ਰੁਪਇਆ ਰੱਖੇ।
35,000। ਜੇ ਕਿਸੇ ਨੇ ਦੋਨੇ ਇਕੱਠੀਆਂ ਲੈਣੀਆਂ ਫੇਰ
ਉਹਦਾ ਮੌਕੇ ਤੇ ਮਾਣ ਤਾਨ ਹੋ ਜੂ ਜੀ।
ਮਾਨਤਨ ਹੋ ਜੂ।
ਹਾਂਜੀ।
ਠੀਕ ਆ। ਲਓ, ਚਾਰੇ ਥਣ ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰ ਦੇ ਭਰਾ ਨੂੰ ਵੀ। ਲਓ ਜੀ, ਸੋਹਣੀਆਂ ਕੱਟੀਆਂ। ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਫੇਸ ਚੈੱਕ ਕਰ ਸਕਦੇ ਹੋ ਵੱਡੀ ਕੱਟੀ ਦਾ। ਦੋਨੇ ਕੱਟੀਆਂ ਸੁਨੱਖੀਆਂ, ਕੱਦ ਕੁੱਦ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਕੋਈ ਜ਼ੂਮ ਨਹੀਂ ਕੀਤਾ ਵਾ, ਨਾਰਮਲ ਵੀਡੀਓ ਆ। ਠੀਕ ਹੈ ਜੀ। ਲਓ ਜੀ, ਮੋਟਾ ਮੋਟਾ ਥਣ।
ਮੋੜ ਲਈ।
ਲਿਆਓ ਜੀ, ਲਿਆਓ, ਮੋੜ ਲਿਆਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਸਿੰਘ ਬੰਨਦੇ ਬਈ, ਬੰਨਦੇ, ਟਾਈਟ ਕਰਕੇ ਬੰਨਦੇ ਥੋੜੀ ਜਿਹੀ। ਇੱਕ ਸ਼ਾਰਟ ਵੀਡੀਓ ਬਣਾਉਣੀ ਆਪਾਂ ਲੋ ਭਰਾ, ਇੱਕ ਆਪਾਂ ਇੰਸਟਾ ਤੇ ਵੀਡੀਓ ਬਣਾਉਣੀ ਨੇ, ਉਹ ਸ਼ਾਰਟ ਬਣਾਉਣੀ ਹੈ, ਤਾਂ ਕਰਕੇ ਇਸ ਕਰਕੇ ਚੈੱਕ ਕਰ ਸਕਦੇ ਹੋ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.